ਜਦ ਅਸੀਂ ਵੋਟਰਾਂ ਨਾਲ ਗੱਲਬਾਤ ਕਰ ਰਹੇ ਸੀ, ਲੋਕ ਕਹਿੰਦੇ ਆ ਕਿ ਇਸ ਏਰੀਆ ਦੇ ਵਿੱਚ ਸਨੈਚਿੰਗ ਵਗੈਰਾ, ਸਨੈਚਿੰਗ ਔਰ ਨਸ਼ਾ ਕਾਫੀ ਵੱਧ ਗਿਆ। ਇਹ ਵੋਟਰ ਕਹਿ ਰਹੇ ਆ ਇੱਥੋਂ।
ਉਹ ਡਿਊ ਟੂ ਨਸ਼ਾ ਜੀ, ਜਿਹੜਾ ਲੋਕ ਨਸ਼ੇੜੀ ਨੇ ਉਹਨਾਂ ਕਰਕੇ। ਉਹ ਹੁਣ ਨੱਥ ਪਾਈ ਹੈ ਭਗਵੰਤ ਮਾਨ ਜੀ ਨੇ, ਆਪਰੇਸ਼ਨ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਬਹੁਤ ਫਰਕ ਪੈ ਗਿਆ ਉਹਦੇ ਨਾਲ।
ਪਰ ਲੋਕ ਤਾਂ ਕਹਿ ਰਹੇ ਨਹੀਂ ਖਤਮ ਹੋਇਆ।
ਖਤਮ ਨਹੀਂ ਤਾਂ ਦੇਖੋ ਜੀ, ਐਨੇ ਸਾਲ ਦਾ ਪੁਰਾਣਾ ਜਿਹੜੀ ਚੀਜ਼ ਚੱਲ ਰਹੀ ਹੈ, ਉਹਨੂੰ ਖਤਮ ਹੁੰਦੇ ਹੁੰਦੇ ਟਾਈਮ ਤੇ ਲੱਗੇਗਾ ਨਾ।
ਹੋਰ ਕਿਹੜੇ ਕਿਹੜੇ ਮਸਲੇ ਨੇ ਇੱਥੋਂ ਦੇ ਪੱਛਮੀ ਹਲਕੇ ਦੇ?
ਸਾਡੇ ਪੱਛਮੀ ਹਲਕੇ ਦੇ ਕੋਈ ਮਸਲਾ ਨਹੀਂ। ਗੋਗੀ ਜੀ ਨੇ ਕੋਈ ਐਦਾਂ ਦੀ ਚੀਜ਼ ਨਹੀਂ ਛੱਡੀ ਜਿਹੜੀ ਕਿ ਨੈਕਸਟ ਸਾਨੂੰ ਕੁਝ ਕਰਨ ਨੂੰ ਮਿਲੇ।
ਵੋਟਰ ਕਹਿੰਦੇ ਸਨੈਚਿੰਗ ਤੇ ਨਸ਼ਾ ਇਹ ਇੱਥੋਂ ਖਤਮ ਨਹੀਂ ਹੋਇਆ।
ਦੇਖੋ, ਨਸ਼ੇ ਤੇ ਬਿਲਕੁਲ ਕੰਟਰੋਲ ਹੈ, ਇਹਦੇ ਵਿੱਚ ਸਰਾਸਰ ਝੂਠ ਬੋਲ ਰਹੇ ਆ। ਨਸ਼ੇ ਤੇ ਬਹੁਤ ਵੱਡੇ ਲੈਵਲ ਤੇ ਕੰਟਰੋਲ ਕੀਤਾ ਗਿਆ ਹੈ। ਪਿੰਡਾਂ ਦੇ ਵਿੱਚ ਜਾ ਕੇ, ਅਸੀਂ ਪਿੰਡਾਂ 'ਚ ਰਹਿਣ ਵਾਲੇ, ਪਿੰਡਾਂ 'ਚ ਜਾ ਕੇ ਦੇਖੋ, ਨਸ਼ੇ ਤੇ ਬਹੁਤ ਕੰਟਰੋਲ ਆ। ਰੋਜ਼ ਹੀ ਅਸੀਂ ਦੇਖ ਰਹੇ ਹਾਂ SHO ਵੱਲੋਂ ਹਰ ਰੋਜ਼ ਕੋਈ ਕਿਸੇ ਨਾ ਕਿਸੇ ਨਸ਼ੇੜੀ ਨੂੰ ਫੜ ਕੇ, ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ ਉਹਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ।
ਨਹੀਂ, ਆਪਾਂ ਲੁਧਿਆਣਾ ਪੱਛਮੀ ਦੀ ਗੱਲਬਾਤ ਕਰੀਏ ਤਾਂ।
ਹਾਂਜੀ, ਮੈਂ ਲੋਕਲ ਨਹੀਂ ਲੁਧਿਆਣਾ ਪੱਛਮੀ।
ਪਰ ਜਦੋਂ ਦੀ ਸਰਕਾਰ ਨੇ ਯੁੱਧ ਛੇੜਿਆ ਹੋਇਆ, ਉਸ ਤੋਂ ਬਾਅਦ ਲੋਕਾਂ ਦੀ ਆਪਣੀ ਰਾਏ ਆ ਕਿ ਉਹਦੇ ਤੇ ਬਹੁਤ ਕੰਟਰੋਲ ਹੋਇਆ ਤੇ ਲੋਕ ਇਸ ਗੱਲ ਨੂੰ ਮੰਨਦੇ ਆ ਕਿ ਸਰਕਾਰ ਦਾ ਜਿਹੜਾ ਇਹ ਕਦਮ ਸੀ, ਕਾਸ਼ ਜੇ ਕਾਂਗਰਸ ਵਾਲਿਆਂ ਨੇ ਚੱਕਿਆ ਹੁੰਦਾ ਜਾਂ ਅਕਾਲੀ ਵਾਲਿਆਂ ਨੇ ਚੱਕਿਆ ਹੁੰਦਾ ਤੇ ਅੱਜ ਸਾਡੇ ਜਿਹੜੇ ਨੌਜਵਾਨ ਨੇ, ਜਿਹੜਾ ਪੰਜਾਬ ਨੂੰ ਸਾਡੇ ਨੂੰ ਉੜਦਾ ਪੰਜਾਬ ਕਹਿੰਦੇ ਸੀ, ਤੇ ਸ਼ਾਇਦ ਉਹ ਅੱਜ ਸਾਡਾ ਪੰਜਾਬ ਦਾ ਨਾ ਉੜਦਾ ਪੰਜਾਬ ਨਾ ਪੈਂਦਾ।
ਪਰ ਨਸ਼ੇ ਦੀਆਂ ਘਟਨਾਵਾਂ ਜਾਂ ਨਸ਼ੇ ਨਾਲ ਸੰਬੰਧਿਤ ਰਿਪੋਰਟਾਂ ਤਾਂ ਪਿੰਡਾਂ 'ਚੋਂ ਹਾਲੇ ਵੀ ਬਹੁਤ ਆ ਰਹੀਆਂ ਨੇ, ਬਹੁਤ ਵੀਡੀਓ ਸਾਹਮਣੇ ਆ ਰਹੀਆਂ।
ਨਹੀਂ ਆ ਰਹੀਆਂ ਸਾਡੇ, ਮੈਨੂੰ ਨਹੀਂ ਲੱਗਦਾ ਕੋਈ ਆ ਰਹੀਆਂ ਨੇ। ਸਾਡੇ ਅੱਗੇ ਹਰ ਰੋਜ਼ ਕੋਈ ਨਾ ਕੋਈ ਘਟਨਾ ਇਦਾਂ ਦੀ ਵਾਪਰਦੀ ਸੀ, ਪਰ ਪਿਛਲੇ 15 ਦਿਨਾਂ ਤੋਂ ਪਰਮਾਤਮਾ ਭਲਾ ਕਰੇ, ਕੋਈ ਇੱਕ ਵੀ ਰਿਪੋਰਟ ਨਹੀਂ ਆਈ। ਹਾਂ।
ਹਲਕਾ ਲੁਧਿਆਣਾ ਪੱਛਮੀ ਤੇ ਅੱਜ ਦਿਲਾਂ ਦੀਆਂ ਧੜਕਣਾਂ ਵਧਾਉਣ ਵਾਲਾ ਦਿਨ, ਕਿਉਂਕਿ ਅੱਜ EVM ਮਸ਼ੀਨਾਂ ਦੇ ਵਿੱਚ ਇੱਕ ਉਮੀਦਵਾਰ ਦੀ ਕਿਸਮਤ ਬੰਦ ਹੋ ਜਾਣੀ ਆ। ਉਸ ਤੋਂ ਬਾਅਦ 23 ਤਰੀਕ ਨੂੰ ਜਿਹੜਾ ਹੈਗਾ ਇਸ ਹਲਕੇ ਨੂੰ ਇੱਕ ਨਵਾਂ ਨੁਮਾਇੰਦਾ ਮਿਲੇਗਾ, ਇੱਕ ਨਵਾਂ MLA ਬਣੇਗਾ। ਪਰ ਜ਼ੋਰ ਸਾਰਿਆਂ ਦਾ ਲੱਗ ਰਿਹਾ, ਆਪੋ ਆਪਣੇ ਵੋਟਰਾਂ ਨੂੰ ਖਿੱਚਣ ਲਈ ਪੂਰਾ ਜ਼ੋਰ ਲੱਗ ਰਿਹਾ। ਆਮ ਆਦਮੀ ਪਾਰਟੀ ਦੇ ਬੂਥ ਤੇ ਅਸੀਂ ਖੜੇ ਹਾਂ। ਵਰਕਰ ਤੁਸੀਂ ਦੇਖ ਸਕਦੇ ਹੋ, ਵਲੰਟੀਅਰ ਦੇਖ ਸਕਦੇ ਹੋ, ਲਿਸਟਾਂ ਚੈੱਕ ਕੀਤੀਆਂ ਜਾ ਰਹੀਆਂ, ਕੌਣ ਵੋਟ ਪਾ ਗਿਆ, ਕੌਣ ਰਹਿ ਗਿਆ। ਗੱਲਬਾਤ ਕਰਾਂਗੇ। ਕਿੰਨੀ ਕੁ VOTING ਹੋ ਗਈ ਜੀ ਹੁਣ ਤੱਕ?
VOTING ਕਿੰਨੀ ਹੋਈ ਹੈ? 20, 25, 30%, 30% ਵਿਕਾਸ ਦੇ ਨਾਮ ਤੇ ਵੋਟ ਪੈ ਰਹੀ ਹੈ, ਜਿਨ੍ਹਾਂ ਨੇ ਕੰਮ ਕੀਤੇ ਹੈ।
ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ?
ਜਿਹਨੇ ਵੋਟ ਕੰਮ ਕਰਾਏ ਹੈ, ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੈਸਟ ਇਲਾਕੇ ਦੇ। ਬਾਕੀ ਮਿਸਿਸ ਗੋਗੀ।
ਮੈਡਮ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ?
ਬਹੁਤ ਵਧੀਆ ਹੰਗਾਰਾ ਜੀ, ਕਿਉਂਕਿ ਗੋਗੀ ਜੀ ਨੇ ਕੋਈ ਐਦਾਂ ਦਾ ਕੰਮ ਛੱਡਿਆ ਹੀ ਨਹੀਂ ਇਸ ਇਲਾਕੇ ਵਿੱਚ ਵੀ ਜਿਹੜਾ ਕਿ ਲੋਕਾਂ ਨੂੰ ਇਹ ਲੱਗੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਗੋਗੀ ਜੀ ਨੂੰ ਵੋਟ ਨਹੀਂ ਪਾਉਣੀ। ਗੋਗੀ ਜੀ ਨੇ ਬਹੁਤ ਕੰਮ ਕੀਤੇ ਨੇ, ਸੋ VOTING Gogi ਜੀ ਦੇ ਨਾਂ ਤੇ ਬਹੁਤ ਅੱਛੀ VOTING ਹੋ ਰਹੀ ਹੈ।
ਹੁਣ VOTING Gogi ਜੀ ਦੇ ਨਾਮ ਤੇ ਹੋ ਰਹੀ ਹੈ ਜਾਂ ਸੰਜੀਵ ਅਰੋੜਾ ਜੀ ਦੇ ਸ਼ਖਸੀਅਤ ਨੂੰ ਪੈ ਰਹੀ ਹੈ ਜਾਂ ਪਾਰਟੀ ਦੇ ਕੇਡਰ ਨੂੰ ਪੈ ਰਹੀ ਹੈ?
ਦੇਖੋ ਜੀ, ਜਿਹੜੇ ਸਾਡੇ ਵੋਟਰ ਨੇ ਸਾਰੇ ਗੋਗੀ ਜੀ ਦੇ ਸਪੋਰਟਰ ਨੇ, ਗੋਗੀ ਜੀ ਦੇ ਸਪੋਰਟਰ ਨੇ, ਕਿਉਂਕਿ ਗੋਗੀ ਜੀ ਨੇ ਆਪਣੇ ਏਰੀਏ ਦਾ ਕੋਈ ਐਦਾਂ ਦਾ ਕੰਮ ਹੀ ਨਹੀਂ ਛੱਡਿਆ। ਕਿਉਂਕਿ ਜਿੱਦੋਂ ਹੁਣ ਬਾਹਰੋਂ ਕੰਪੇਨ ਚੱਲ ਰਹੀ ਸੀ, ਜਿੱਥੋਂ ਬਾਹਰੋਂ ਆਏ, ਦਿੱਲੀੋਂ ਆਏ, ਉਹ ਕਹਿੰਦੇ ਜੀ ਅਸੀਂ ਤਾਂ ਗੋਗੀ ਜੀ ਨੂੰ ਜਾਣਦੇ ਹਾਂ।
ਹੁਣ ਇਹ ਸਵਾਲ ਅਸੀਂ ਉਧਰ ਲੋਕਾਂ ਨਾਲ ਗੱਲਬਾਤ ਕੀਤੀ ਸੀ ਆਮ, ਇਹ ਸਵਾਲ ਹੁਣ ਵੀ ਉੱਠ ਰਿਹਾ ਕਿ ਅਰੋੜਾ ਜੀ ਗੁੜਗਾਉਂ ਤੋਂ ਨੇ।
ਹਾਂ, ਹੈ ਤੇ ਨਹੀਂ, ਪਰ ਇਹਨਾਂ ਦਾ ਘਰ, ਪਰ ਉਹ ਗੁੜਗਾਉਂ ਤੋਂ ਨੇ, ਪਰ ਵੋਟ ਲੋਕਾਂ ਨੇ ਗੋਗੀ ਜੀ ਨੂੰ ਪਾਉਣੀ ਹੈ, ਕਿਉਂਕਿ ਦੇਖੋ ਅਸੀਂ ਇੱਥੇ ਬੈਠੇ ਹਾਂ, ਲੋਕਲ ਬੰਦਾ ਉਹਨਾਂ ਨੂੰ ਜ਼ਰੂਰ ਚਾਹੀਦਾ ਹੁੰਦਾ ਤੇ ਲੋਕਲ ਇੱਥੇ ਮੈਂ ਐਜ ਏ ਚੇਅਰਮੈਨ ਆ, ਚੇਅਰਪਰਸਨ ਹੈ, ਤੇ ਕੰਮ ਅਸੀਂ ਇੱਥੇ ਬੈਠ ਕੇ ਲੋਕਾਂ ਲਈ ਮੈਂ ਹੈਗੀ ਹਾਂ, 24 ਘੰਟੇ ਹਾਜ਼ਰ ਹਾਂ। ਜਿਹੜੇ ਕੋਈ ਕੰਮ ਕੋਈ ਰਹਿ ਗਏ, ਗੋਗੀ ਜੀ ਦੀਆਂ ਜਿਹੜੀਆਂ ਤਮੰਨਾ ਸੀਗੀਆਂ, ਅਧੂਰੇ ਸੁਪਨੇ ਸੀ ਰਹਿ ਗਏ, ਉਹ ਅਸੀਂ ਰਲ ਕੇ ਪੂਰੇ ਕਰਾਂਗੇ।
ਇੱਥੇ ਅਸੀਂ ਜਦੋਂ ਵੋਟਰਾਂ ਨਾਲ ਗੱਲਬਾਤ ਕਰ ਰਹੇ ਸੀ, ਜਦ ਅਸੀਂ ਵੋਟਰਾਂ ਨਾਲ ਗੱਲਬਾਤ ਕਰ ਰਹੇ ਸੀ, ਲੋਕ ਕਹਿੰਦੇ ਆ ਕਿ ਇਸ ਏਰੀਆ ਦੇ ਵਿੱਚ ਸਨੈਚਿੰਗ ਵਗੈਰਾ, ਸਨੈਚਿੰਗ ਔਰ ਨਸ਼ਾ ਕਾਫੀ ਵੱਧ ਗਿਆ। ਇਹ ਵੋਟਰ ਕਹਿ ਰਹੇ ਇੱਥੋਂ ਦੇ।
ਉਹ ਡਿਊ ਟੂ ਨਸ਼ਾ ਜੀ, ਡਿਊ ਟੂ ਨਸ਼ਾ, ਜਿਹੜਾ ਲੋਕ ਨਸ਼ੇੜੀ ਨੇ ਉਹਨਾਂ ਕਰਕੇ। ਉਹ ਹੁਣ ਨੱਥ ਪਾਈ ਹੈ ਭਗਵੰਤ ਮਾਨ ਜੀ ਨੇ, ਆਪਰੇਸ਼ਨ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਬਹੁਤ ਫਰਕ ਪੈ ਗਿਆ ਉਹਦੇ ਨਾਲ।
ਪਰ ਲੋਕ ਤਾਂ ਕਹਿ ਰਹੇ ਨਹੀਂ ਖਤਮ ਹੋਇਆ।
ਖਤਮ ਨਹੀਂ ਤਾਂ ਦੇਖੋ ਜੀ, ਐਨੇ ਸਾਲ ਦਾ ਪੁਰਾਣਾ ਜਿਹੜੀ ਚੀਜ਼ ਚੱਲ ਰਹੀ ਹੈ, ਉਹਨੂੰ ਖਤਮ ਹੁੰਦੇ ਹੁੰਦੇ ਟਾਈਮ ਤੇ ਲੱਗੇਗਾ ਨਾ, ਟਾਈਮ ਜ਼ਰੂਰ ਲੱਗੇਗਾ, ਖਤਮ ਹੋ ਜਾਏਗਾ ਟਾਈਮ ਜ਼ਰੂਰ। ਹਾਂ।
ਹੋਰ ਕਿਹੜੇ ਕਿਹੜੇ ਮਸਲੇ ਨੇ ਇੱਥੋਂ ਦੇ ਪੱਛਮੀ ਹਲਕੇ ਦੇ?
ਸਾਡੇ ਪੱਛਮੀ ਹਲਕੇ ਦੇ ਕੋਈ ਮਸਲਾ ਨਹੀਂ, ਗੋਗੀ ਜੀ ਨੇ ਕੋਈ ਐਦਾਂ ਦੀ ਚੀਜ਼ ਨਹੀਂ ਛੱਡੀ ਜਿਹੜੀ ਕਿ ਨੈਕਸਟ ਸਾਨੂੰ ਕੁਝ ਕਰਨ ਨੂੰ ਮਿਲੇ।
ਤਾਂ ਇੱਧਰ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੁਧਿਆਣਾ ਪੱਛਮੀ ਦੇ ਹਲਕੇ ਦੇ ਬਾਰੇ ਗੱਲਬਾਤ ਕਰ ਰਹੇ ਹਾਂ, ਵੋਟਰਾਂ ਨਾਲ ਗੱਲਬਾਤ ਕੀਤੀ ਸੀ, ਵੋਟਰ ਕਹਿੰਦੇ ਸਨੈਚਿੰਗ ਤੇ ਨਸ਼ਾ ਇਹ ਇੱਥੋਂ ਖਤਮ ਨਹੀਂ ਹੋਇਆ।
ਦੇਖੋ, ਨਸ਼ੇ ਤੇ ਬਿਲਕੁਲ ਕੰਟਰੋਲ ਆ, ਇਹਦੇ ਵਿੱਚ ਸਰਾਸਰ ਝੂਠ ਬੋਲ ਰਹੇ ਆ। ਨਸ਼ੇ ਤੇ ਬਹੁਤ ਵੱਡੇ ਲੈਵਲ ਤੇ ਕੰਟਰੋਲ ਕੀਤਾ ਗਿਆ ਹੈ। ਪਿੰਡਾਂ ਦੇ ਵਿੱਚ ਜਾ ਕੇ, ਅਸੀਂ ਪਿੰਡਾਂ 'ਚ ਰਹਿਣ ਵਾਲੇ, ਪਿੰਡਾਂ 'ਚ ਜਾ ਕੇ ਦੇਖੋ, ਨਸ਼ੇ ਤੇ ਬਹੁਤ ਕੰਟਰੋਲ ਆ। ਰੋਜ਼ ਹੀ ਅਸੀਂ ਦੇਖ ਰਹੇ ਹਾਂ SHO ਵੱਲੋਂ ਹਰ ਰੋਜ਼ ਕੋਈ ਕਿਸੇ ਨਾ ਕਿਸੇ ਨਸ਼ੇੜੀ ਨੂੰ ਫੜ ਕੇ ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ ਉਹਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ।
ਨਹੀਂ, ਆਪਾਂ ਲੁਧਿਆਣਾ ਪੱਛਮੀ ਦੀ ਗੱਲਬਾਤ ਕਰੀਏ ਤਾਂ।
ਹਾਂਜੀ, ਮੈਂ ਲੋਕਲ ਨਹੀਂ, ਲੁਧਿਆਣਾ ਪੱਛਮੀ, ਮੈਂ ਤਾਂ ਲੋਕਲ ਨਹੀਂ।
ਤੁਸੀਂ ਲੋਕਲ ਨਹੀਂ, ਸਪੋਰਟ ਤੇ ਆਏ ਹੋ?
ਹਾਂਜੀ, ਸਪੋਰਟ ਤੇ ਹਾਂਜੀ।
ਜੀ। ਤਾਂ ਸਪੋਰਟ ਤੇ ਆਏ ਨੇ, ਹਾਲਾਂਕਿ ਕਹਿ ਰਹੇ ਨੇ ਕਿ ਪੂਰੀ ਤਰ੍ਹਾਂ ਜਿਹੜਾ ਹੈਗਾ ਨਸ਼ਾ। ਕਿਹਨਾਂ ਨੂੰ ਜੀ? ਗਿਆਸਪੁਰਾ ਸਾਹਿਬ, ਕਿਹੋ ਜਿਹਾ ਮਾਹੌਲ ਹੈ?
ਵਧੀਆ, ਬਹੁਤ ਵਧੀਆ ਮਾਹੌਲ ਹੈ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਥੋੜੀ ਬਹੁਤੀ। ਗਿਆਸਪੁਰਾ ਸਾਹਿਬ, ਇੱਥੇ ਲੁਧਿਆਣਾ ਪੱਛਮੀ ਦੇ ਜਿਹੜੇ ਮੁੱਦੇ ਨੇ, ਮੁੱਦਿਆਂ ਦੇ ਉੱਪਰ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਇੱਥੇ ਸਨੈਚਿੰਗ ਵਗੈਰਾ ਕਾਫੀ ਵੱਧ ਗਈ ਆ, ਲੁੱਟ ਖੋਹ ਕਾਫੀ ਵੱਧ ਗਈ ਆ।
ਨਹੀਂ, ਸ਼ਹਿਰੀ ਏਰੀਆ, ਪੌਸ਼ ਏਰੀਆ, ਇਦਾਂ ਦੀ ਤਾਂ ਕਿਤੇ ਵੀ ਕਿਸੇ ਇਲਾਕੇ ਦੇ ਵਿੱਚ ਕੋਈ ਇਦਾਂ ਦੀ ਖਬਰ ਨਹੀਂ ਮਿਲੀ, ਪਰ ਜਿੰਨੇ ਹੀ ਸ਼ਿੱਦਤ ਦੇ ਨਾਲ ਆਮ ਆਦਮੀ ਪਾਰਟੀ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਔਰ ਉਹ ਕਿਤੇ ਨਾ ਕਿਤੇ ਜੇ ਛੋਟੀਆਂ-ਮੋਟੀਆਂ ਜਿਹੜੀਆਂ ਸਨੈਚਿੰਗ ਜਾਂ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ ਨੇ ਪਿਛਲੇ ਸਮੇਂ ਦੇ ਵਿੱਚ, ਉਹ ਜੋ ਨਸ਼ੇ ਨਾਲ ਪੀੜਤ ਨੌਜਵਾਨ ਨੇ ਉਹਨਾਂ ਵੱਲੋਂ ਹੀ ਆਪਦੇ ਨਸ਼ੇ ਦੀ ਪੂਰਤੀ ਦੇ ਲਈ ਹੁੰਦੀਆਂ ਸੀ। ਪਰ ਜਦੋਂ ਦੀ ਸਰਕਾਰ ਨੇ ਯੁੱਧ ਛੇੜਿਆ ਹੋਇਆ, ਉਸ ਤੋਂ ਬਾਅਦ ਲੋਕਾਂ ਦੀ ਆਪਣੀ ਰਾਏ ਆ ਕਿ ਉਹਦੇ ਤੇ ਬਹੁਤ ਕੰਟਰੋਲ ਹੋਇਆ ਤੇ ਲੋਕ ਇਸ ਗੱਲ ਨੂੰ ਮੰਨਦੇ ਆ ਕਿ ਸਰਕਾਰ ਦਾ ਜਿਹੜਾ ਇਹ ਕਦਮ ਸੀ, ਕਾਸ਼ ਜੇ ਕਾਂਗਰਸ ਵਾਲਿਆਂ ਨੇ ਚੱਕਿਆ ਹੁੰਦਾ ਜਾਂ ਅਕਾਲੀ ਵਾਲਿਆਂ ਨੇ ਚੱਕਿਆ ਹੁੰਦਾ ਤੇ ਅੱਜ ਸਾਡੇ ਜਿਹੜੇ ਨੌਜਵਾਨ ਨੇ, ਜਿਹੜਾ ਪੰਜਾਬ ਨੂੰ ਸਾਡੇ ਨੂੰ ਉੜਦਾ ਪੰਜਾਬ ਕਹਿੰਦੇ ਸੀ, ਤੇ ਸ਼ਾਇਦ ਉਹ ਅੱਜ ਸਾਡਾ ਪੰਜਾਬ ਦਾ ਨਾ ਉੜਦਾ ਪੰਜਾਬ ਨਾ ਪੈਂਦਾ।
ਪਰ ਨਸ਼ੇ ਦੀਆਂ ਘਟਨਾਵਾਂ ਜਾਂ ਨਸ਼ੇ ਨਾਲ ਸੰਬੰਧਿਤ ਰਿਪੋਰਟਾਂ ਤਾਂ ਪਿੰਡਾਂ 'ਚੋਂ ਹਾਲੇ ਵੀ ਬਹੁਤ ਆ ਰਹੀਆਂ ਨੇ, ਬਹੁਤ ਵੀਡੀਓ ਸਾਹਮਣੇ ਆ ਰਹੀਆਂ।
ਨਹੀਂ ਆ ਰਹੀਆਂ ਸਾਡੇ, ਮੈਨੂੰ ਨਹੀਂ ਲੱਗਦਾ ਕੋਈ ਆ ਰਹੀਆਂ ਨੇ। ਤੇ ਸਾਡੇ ਅੱਗੇ ਹਰ ਰੋਜ਼ ਕੋਈ ਨਾ ਕੋਈ ਘਟਨਾ ਇਦਾਂ ਦੀ ਵਾਪਰਦੀ ਸੀ, ਪਰ ਪਿਛਲੇ 15 ਦਿਨਾਂ ਤੋਂ ਪਰਮਾਤਮਾ ਭਲਾ ਕਰੇ ਕੋਈ ਇੱਕ ਵੀ ਰਿਪੋਰਟ ਨਹੀਂ ਆਈ। ਹਾਂ, ਪਿਛਲੀਆਂ ਕਿਉਂਕਿ ਫੇਸਬੁੱਕ, WhatsApp ਤੇ ਜਿਹੜੀਆਂ ਪੁਰਾਣੀਆਂ ਵੀਡੀਓ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਦੇਖ ਕੇ ਹੀ ਲੋਕ ਜਿਹੜੇ ਹੈਗੇ ਆ ਸ਼ਰਾਰਤੀ ਹੋ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਕਿਉਂਕਿ ਅਸੀਂ ਸਾਰੇ, ਤੁਸੀਂ ਦੇਖੋ ਬੂਥ ਖਾਲੀ ਪਏ ਨੇ, ਯੂਨੀਵਰਸਿਟੀ ਜਾ ਕੇ ਦੇਖੋ ਸਾਰਿਆਂ ਦੇ ਬੂਥ ਖਾਲੀ ਪਏ ਨੇ।
ਮੁਕਾਬਲਾ ਕਿਹਨਾਂ ਨਾਲ ਮੰਨਦੇ ਹੋ ਤੁਸੀਂ ਮੁਕਾਬਲਾ?
ਸਾਡਾ ਜਿਹੜਾ ਮੁਕਾਬਲਾ ਵਾ ਉਹ ਕਿਸੇ ਨਾਲ ਨਹੀਂ ਹੈਗਾ ਔਰ ਸਾਰੇ ਜਣਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
ਫਿਰ ਉਸ ਤੋਂ ਬਾਅਦ ਕਿਉਂਕਿ ਸੰਜੀਵ ਅਰੋੜਾ ਜੀ ਨੁਮਾਇੰਦਗੀ ਕਰਨਗੇ, ਵਿਧਾਇਕ ਬਣ ਜਾਣਗੇ ਇੱਥੋਂ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਜਗ੍ਹਾ ਤੇ ਐਮਪੀ ਕਿਹਨੂੰ ਦੇਖਣਾ ਚਾਹੁੰਦੇ ਹੋ ਲੁਧਿਆਣੇ ਤੋਂ?
ਦੇਖੋ, ਇਹ ਸਾਡੀ ਜਿਹੜੀ ਹਾਈ ਕਮਾਂਡ ਹੈ, ਜੋ ਪਾਰਟੀ ਸਮੁੱਚੇ ਤੌਰ ਤੇ ਫੈਸਲਾ ਲਊਗੀ, ਉਹ ਸਾਰਿਆਂ ਨੂੰ ਪ੍ਰਵਾਨਿਤ ਹੋਊ।
ਕਿਉਂਕਿ ਜਿਸ ਤਰੀਕੇ ਨਾਲ ਵਿਰੋਧੀ ਕਹਿ ਰਹੇ ਨੇ ਵੀ ਸੰਜੀਵ ਅਰੋੜਾ ਜੀ ਨੂੰ ਟਿਕਟ ਇਸ ਕਰਕੇ ਦਿੱਤੀ ਹੈ ਵੀ ਇੱਥੋਂ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣਾ ਚਾਹੁੰਦੇ ਆ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਵਿਰੋਧੀਆਂ ਨੇ ਬਹੁਤ ਕੁਝ ਕਹਿਣਾ ਹੁੰਦਾ ਹਨਾ। ਅਸੀਂ ਤਾਂ ਭੂਪੇਸ਼ ਬਘੇਲ ਬਾਰੇ ਕਦੇ ਗੱਲ ਨਹੀਂ ਕੀਤੀ, ਅਸੀਂ ਤਾਂ ਸੋਨੀਆ ਦੇ DNA ਬਾਰੇ ਕਦੇ ਗੱਲ ਨਹੀਂ ਕੀਤੀ, ਕਿਉਂਕਿ ਉਹ ਭਾਰਤੀ ਹੀ ਨਹੀਂ ਹੈਗੇ। ਅਸੀਂ ਤਾਂ ਇਹਨਾਂ ਬਾਰੇ ਕਦੇ ਗੱਲ ਹੀ ਨਹੀਂ ਕੀਤੀ। ਜਿਹੜੇ ਇੰਡੀਅਨ ਹੀ ਨਹੀਂ ਹੈਗੇ ਉਹ ਗੱਲ ਕਰਦੇ ਨੇ, ਤੇ ਮੈਨੂੰ ਤਾਂ ਲੱਗਦਾ ਉਹਨਾਂ ਨੂੰ ਸ਼ਰਮ ਨਾਲ ਡੁੱਬ ਡੁੱਬ ਕੇ ਮਰ ਜਾਣਾ ਚਾਹੀਦਾ।
ਤਾਂ ਆਪੋ ਆਪਣਾ ਪੱਖ ਹੈ। ਸੋ ਇਹ ਤਸਵੀਰਾਂ ਨੇ ਇੱਥੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਹੋਇਆ। ਹੋਰ ਵੀ ਆਪਾਂ ਗੱਲਬਾਤ ਕਰਾਂਗੇ, ਵਰਕਰਜ਼ ਆਪਣੇ ਬੂਥਾਂ ਨੂੰ ਚੈੱਕ ਕਰਨ ਵਾਸਤੇ ਆਉਂਦੇ ਨੇ। ਸੋ ਸਾਰੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ।